ਆ ਕੇ ਜਿੱਤੇ ਆ, ਕਿੰਨੀ ਕੁ ਖੁਸ਼ੀ ਹੋ ਰਹੀ ਆ ਮਨ ਨੂੰ ਵੀ ਯਾਰ ਟੀਮ ਵਧੀਆ ਖੇਡੀ ਆ ਕੇ ਇੱਥੇ?
ਵੀਰੇ, ਖੁਸ਼ੀ ਬਹੁਤ ਜ਼ਿਆਦੇ ਆ ਤੇ ਚਲੋ ਆਪਾਂ ਕੱਪ ਚੱਕਿਆ, ਪਰ ਥੋੜੀ ਮਨ 'ਚ ਇਹ ਵੀ ਹੈਗੀ ਆ, ਇੱਕ ਮੇਰਾ ਪੁੱਤ ਵਰਗਾ, ਜਵਾਕ ਵਰਗਾ ਖੁਸ਼ੀ, ਠੀਕ ਹੈ। ਅਸੀਂ ਚਾਹੁੰਦੇ, ਚਲੋ ਅਸੀਂ ਸਾਰੇ ਹਜੇ ਵੀ ਕਰਦੇ ਆ, ਰਿਕੁਐਸਟ ਕਰਾਂਗੇ, ਸਾਡੇ ਨਾਲ ਹੀ ਆ। ਤੇ ਅਸੀਂ ਥੋੜੇ ਉਹਦਾ ਮਨੋਂ ਹੀ ਮਨੋਂ ਅਪਸੈਟ ਆ ਵੀ ਉਹਦਾ ਕਿਹੜੀ ਹਾਂ ਵੀ ਅਸੀਂ ਪਰ ਇਹ ਦੀ ਮਜਬੂਰੀ ਸੀ, ਜਿੱਥੇ ਵੀ ਸਾਡੀ ਕੋਈ ਗਲਤੀ ਵੀ ਅਸੀਂ ਉਹ ਵੀ ਮੰਨਦੇ ਹਾਂ, ਪਰ ਉਹ ਬੰਦਾ ਪਤਾ ਕੀ ਹੈ, ਜੇ ਕਹੀਏ ਸਵੇਰ ਦਾ ਗੱਡੀ 'ਚ ਬੈਠਾ, ਬਹੁਤ ਅਪਸੈਟ ਆ। ਅਸੀਂ ਚਾਹੁੰਦੇ ਹਾਂ ਵੀ ਸਾਡੀ ਸਾਰੇ ਬੰਦੇ ਹੈਲਪ ਕਰਨ ਤੇ ਅਸੀਂ ਉਹਨੂੰ ਖੜਾਈਏ।
ਹਾਂ, ਮੈਂ ਕਿਉਂਕਿ ਖੁਸ਼ੀ ਜਦੋਂ ਆਇਆ ਵੀ, ਜਦੋਂ ਸਨਮਾਨ ਹੋਇਆ ਉਹ ਤੋਂ ਬਾਅਦ ਵੀ ਦੇਖਿਆ ਜ਼ਿਆਦਾ ਹੀ ਅਪਸੈਟ ਲੱਗਦਾ ਸੀ, ਕਹਿੰਦਾ ਯਾਰ ਵੀ ਧੱਕਾ ਹੋ ਰਿਹਾ ਮੇਰੇ ਨਾਲ।
ਉਹ ਸਵੇਰ ਦਾ ਵੀਰੇ ਗੱਡੀ 'ਚ ਹੀ ਬੈਠਾ, ਸਵੇਰ ਦਾ ਹੀ ਜਿਹਦਾ ਵੀ ਕਾਫੀ ਅਪਸੈਟ ਆ। ਤੇ ਅਸੀਂ ਇਹ ਨਹੀਂ ਕਹਿੰਦੇ ਅਸੀਂ ਕੋਈ ਧੱਕਾ ਕਰਨਾ ਜਾਂ ਅਸੀਂ ਪਰ ਇਹ ਰਿਕੁਐਸਟ ਹੀ ਕਰ ਸਕਦੇ ਹਾਂ, ਤੇ ਅਸੀਂ ਭਰਾਵਾਂ ਨੂੰ ਕੀਤੀ ਹੈ ਤੇ ਭਰਾਵਾਂ ਨੇ ਥੋੜੀ ਮੰਨੀ ਵੀ ਆ। ਤੇ ਅਸੀਂ ਚਾਹੁੰਦੇ ਹਾਂ ਵੀ ਚਲ ਉਹਦੀ ਗੱਲ ਸੁਣ ਲਈ ਜਾਵੇ, ਕਿਉਂਕਿ ਸਾਡੇ ਨਾਲ ਵੀਹ ਸਾਲ ਤੋਂ ਖੜਾ, ਜੋ ਤੋਂ ਖੇਡਦਾ ਸਾਡੇ ਨਾਲ ਖੜਾ ਤੇ ਜਵਾਕਾਂ ਵਰਗਾ ਵਾ, ਤਾਂ ਕਰਕੇ ਕਹਿੰਦੇ, ਅਦਰਵਾਈਜ਼ ਇਸੇ ਫੈਡਰੇਸ਼ਨ ਨਾਲ ਖੜਾ।
ਬਿਲਕੁਲ, ਬਹੁਤ ਵਧੀਆ। ਸੰਘਾ ਸਾਹਿਬ, ਪਹਿਲਾਂ ਤਾਂ ਟੀਮ ਜਿੱਤੀ ਆ, ਕੈਲਗਰੀ 'ਚ ਆ ਕੇ ਕੈਲਗਰੀ ਦੀ ਟੀਮ ਨੂੰ ਹਰਵਾਉਣਾ ਵੱਡੀ ਗੱਲ ਹੋਈ ਆ, ਹਰਾਇਆ ਟੀਮ ਨੂੰ।
ਹਾਂਜੀ
ਚਲੋ ਜਿੱਤ ਹਾਰ ਬਣੀ ਆ, ਦੋਨੋਂ ਟੀਮਾਂ ਨੇ ਵਧੀਆ, ਤੁਸੀਂ ਫਾਈਨਲ ਤੱਕ ਪੁੱਜੇ, ਫਿਰ ਫਾਈਨਲ 'ਚ ਭੇੜ ਹੋਇਆ, ਵਧੀਆ ਟੀਮ ਖੇਡੀ, ਖੁਸ਼ ਹੋ?
ਹਾਂਜੀ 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 ਬਹੁਤ ਖੁਸ਼ ਹਾਂ ਜੀ। ਟੀਮ ਦੇ ਸਾਰਿਆਂ ਨੇ ਟੀਮ ਵਰਕ ਕੀਤਾ ਬਹੁਤ ਵਧੀਆ, ਸਾਰੇ ਪਲੇਅਰਾਂ ਤੋਂ ਖੁਸ਼ ਹਾਂ ਜੀ। ਥੋੜ੍ਹੀ ਜਿਹੀ ਜਿੱਦਾਂ ਹੁਣ ਬੱਬਲ ਨੇ ਦੱਸ ਹੀ ਦਿੱਤਾ, ਉਹ ਹੈਗਾ, ਉਹ ਖੁਸ਼ੀ ਵੀ ਆ, ਨਾਲ ਥੋੜ੍ਹਾ ਜਿਹਾ ਮਨ ਉਦਾਸ ਵੀ ਆ, because ਉਹ ਸਾਡਾ ਭਰਾ ਆ, ਬੱਚਾ ਵੀ ਆ, ਭਰਾ ਆ, ਉਹ ਨਾ ਜਿੱਦਾਂ ਥੋੜ੍ਹਾ ਜ਼ਿਆਦਾ ਇਮੋਸ਼ਨਲ ਹੋ ਜਾਂਦਾ ਨਾ। ਅਸੀਂ ਵੀ ਆ, ਚਲੋ ਠੀਕ ਆ, ਗਲਤੀਆਂ ਸਾਡੀਆਂ ਵੀ ਹੋ ਸਕਦੀਆਂ, ਜਲਦਬਾਜ਼ੀਆਂ ਹੋ ਗਈਆਂ ਟੀਮਾਂ ਦੀਆਂ, ਫੈਡਰੇਸ਼ਨਾਂ ਦੀਆਂ, ਜਲਦਬਾਜ਼ੀ 'ਚ ਲਏ ਫੈਸਲੇ ਕਈ ਵਾਰੀ ਤੁਹਾਨੂੰ ਨੁਕਸਾਨ ਕਰ ਜਾਂਦੇ ਆ, ਪਰ ਉਹ ਹੋਇਆ। ਚਲੋ ਐਨੀ how federation ਕੋਲ ਰਿਕੁਐਸਟ ਕੀਤੀ ਆ, ਫੈਡਰੇਸ਼ਨ ਮੰਨ ਵੀ ਰਹੀ ਆ, ਹੋਰ ਆ, ਚਲੋ ਲੇਟਰ ਸੂਨਰ ਆਪਾਂ ਉਹਦਾ ਹੱਲ ਕਰ ਲਾਂਗੇ।
ਜੇ ਜੇ ਖੁਸ਼ੀ ਦਾ ਜਿਵੇਂ ਤੁਸੀਂ ਆਪਾਂ ਦਰਸ਼ਕ ਵੈਸੇ ਕਈ ਵਾਰੀ ਪਤਾ ਹੀ ਹੁੰਦਾ, ਪਰ ਜਿਵੇਂ ਖੁਸ਼ੀ ਇੰਗਲੈਂਡ ਖੇਡਿਆ ਉਹਦੇ ਕਰਕੇ ਜਿਹੜਾ ਟੋਰਾਂਟੋ ਫੈਡਰੇਸ਼ਨ ਨੇ ਬੈਨ ਕਰਿਆ, ਫਿਰ ਇੱਥੇ ਬੈਨ ਹੋਇਆ, ਇਹੀ ਗੱਲ ਹੈ ਨਾ?
ਤੇ ਹਾਂਜੀ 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 ਅਸਲ ਦੇ ਵਿੱਚ ਉਹ ਥੋੜਾ ਜਲਦਬਾਜ਼ੀ ਵਿੱਚ ਇਦਾਂ ਫੈਸਲੇ, ਪਹਿਲਾਂ ਫੈਡਰੇਸ਼ਨ ਦਾ ਇਦਾਂ ਸੀ ਵੀ ਲੋਕਲ ਪਲੇਅਰ ਜਿਹੜਾ ਆ ਉਹ ਕਿਤੇ ਵੀ ਖੇਡ ਸਕਦਾ, ਜਿਹੜੇ ਇੰਡੀਆ ਤੋਂ ਪਲੇਅਰ ਆਉਣੇ ਆ ਉਹ ਵੀ ਉਹ ਇੰਗਲੈਂਡ ਜਾਂਦੇ, ਉਹ ਇੱਥੇ ਨਹੀਂ ਆਉਂਦੇ ਉਹਨਾਂ, ਪਰ ਉਹ ਕੋਈ ਬਾਹਲਾ ਐਡਾ ਨਹੀਂ ਹੈਗਾ ਇਸ਼ੂ। ਪਰ ਉਹ ਆ, ਪਰ ਅਸੀਂ ਇਹ ਵੀ ਇਹ ਪਲੇਅਰ ਹਮੇਸ਼ਾ ਹੀ ਇਸ ਫੈਡਰੇਸ਼ਨ ਨਾਲ ਖੜਾ, ਅੰਟਾਰੀਓ ਫੈਡਰੇਸ਼ਨ ਨਾਲ ਖੜਿਆ, ਸਾਡੇ ਨਾਲ ਖੜਿਆ, ਤੇ ਉਹ ਬੰਦੇ ਨੇ ਅੱਜ ਤੱਕ ਕਦੇ ਵੀ ਦੂਜੀ ਫੈਡਰੇਸ਼ਨ ਦੇ ਬਾਅਦ ਕਿਤੇ ਜਾ ਕੇ ਵੀ ਨਹੀਂ, ਹਾਲਾਂਕਿ ਆਫਰਾਂ ਵੀ ਉਹਨੂੰ ਬਹੁਤ ਆਉਂਦੀਆਂ ਰਹੀਆਂ, ਬਲੈਂਕ ਚੈੱਕਾਂ ਵੀ ਦਿੰਦੇ ਰਹੇ ਵੀ ਤੂੰ ਸਾਡੇ ਨਾਲ ਖੇਡ, ਉਹ ਬੰਦੇ ਨੇ ਕਦੇ ਨਹੀਂ ਭਰੀ ਗਿਆ। ਤੇ ਅਸੀਂ ਅਸੀਂ ਰਿਕੁਐਸਟ ਕਰਦੇ ਹਾਂ ਪਬਲਿਕਲੀ, ਬਹੁਤ ਡਿਮਾਂਡ ਹੈ ਕਿ ਉਹ ਖੇਡੇ। ਦੇਖੋ ਟੀਮ ਸਾਡੀ ਇਦਾਂ, ਟੀਮ ਬਹੁਤ ਵਧੀਆ ਆ, ਉਹਨੂੰ ਵੀ ਪਤਾ, ਉਹ ਵੀ ਕਹਿੰਦਾ ਵੀ ਟੀਮ ਮੇਰੇ ਤੋਂ ਬਿਨਾਂ ਵੀ ਜਿੱਤਦੀ ਆ, ਇਹ ਨਹੀਂ ਹੈਗਾ, ਪਰ ਸਿਰਫ ਇਹ ਆ ਕਿ ਉਹ ਮੁੰਡੇ ਦਾ ਚਾਅ ਆ ਵੀ ਹਾਂ ਉਹਨੂੰ ਜੇ ਆਪਾਂ ਅੱਜ ਅੱਜ ਉਹਨੂੰ ਪਿੱਛੇ ਕਰਦੇ ਹਾਂ, ਮੈਂ ਸੌ ਕਸਮ ਨਾਲ ਕਹਿੰਦਾ ਵੀ ਅਸੀਂ ਕਿਸੇ ਪਲੇਅਰ ਦੇ ਬੈਨ ਦੇ ਹੱਕ 'ਚ ਨਹੀਂ, ਕੋਈ ਵੀ ਪਲੇਅਰ ਆ ਉਹਨੂੰ ਬੈਨ ਨਾ ਕਰੋ, ਬੈਨ ਕਰਕੇ ਆਪਾਂ ਪਲੇਅਰ ਨੂੰ ਕਬੱਡੀ ਤੋਂ ਦੂਰ ਕਰਾਂਗੇ। ਤੇ ਆਪਾਂ ਚਾਹੁੰਦੇ ਹਾਂ ਵੀ ਇਕੱਲਾ ਖੁਸ਼ੀ ਨਹੀਂ, ਹੋਰ ਵੀ ਜੇ ਕੋਈ ਪਲੇਅਰ ਹੈਗਾ ਉਹਨੂੰ ਵੀ ਅਲਾਉ ਕਰੋ, ਖੇਡਣ ਦਿਓ, ਕਿਉਂਕਿ ਹੋ ਹੋ ਸਕਦਾ ਜਲਦਬਾਜ਼ੀ ਵਿੱਚ ਆਪਾਂ ਉਹ ਗਲਤ ਫੈਸਲੇ ਨੂੰ ਰਿਵਾਈਵ ਕੀਤਾ ਜਾ ਸਕਦਾ ਫੈਸਲਿਆਂ ਨੂੰ, ਸਾਰਾ ਕੁਝ ਹੁੰਦਾ, ਵੱਡੇ ਵੱਡੇ ਮੰਤਰੀ ਪ੍ਰੈਜ਼ੀਡੈਂਟ ਆ, ਟਾਇਰ ਫੁਲਾ ਕੇ ਮੁੜ ਕੇ ਬੈਕਅਪ ਹੋ ਜਾਂਦੇ ਆ, ਰਾਈਟ? ਤੇ ਇਹ ਕੋਈ ਇਸ ਤਾਂ ਬਹੁਤ ਛੋਟੀ ਗੱਲ ਆ।
ਜੇ ਇਹ ਨਹੀਂ ਹੁੰਦਾ, ਕਿਤੇ ਲੱਗਦਾ ਵੀ ਆ, ਡਰ ਵੀ ਆ ਮਨ 'ਚ ਵੀ ਇੱਧਰ ਉੱਧਰ ਵੀ ਹੋ ਸਕਦਾ ਫਿਰ?
ਹਾਂਜੀ, ਦੇਖੋ ਦੇਖੋ ਪ੍ਰਮਾਤਮਾ ਦੇ ਆ, ਸਾਰੇ ਭਰਾ ਆਪਣੇ ਨਾਲ ਆ, ਫੈਡਰੇਸ਼ਨ ਦੇ ਸਾਰੇ ਬੰਦੇ ਨਾਲ ਗੱਲ ਹੋਈ ਆ, ਇਦਾਂ ਨਹੀਂ ਹੋਊਗਾ, ਉਹ ਖੇਡੂਗਾ, ਹਾਂਜੀ ਹੋ ਜਾਊਗਾ। ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਵਾ, ਇੱਕ ਪਰਸੈਂਟ ਦਾ ਜਿਹੜਾ ਆ ਉਹ ਆਪਣੇ ਭਰਾ ਆ ਖੜੇ ਨਾਲ, ਉਹਨੇ ਆਪਾਂ ਨੂੰ ਕਿਹਾ ਵਾ ਵੀ ਹੋਊਗਾ ਤੇ ਆਪਾਂ ਕਰਾਂਗੇ, ਹਨਾ।
ਜਿਹੜੇ ਕਿਉਂਕਿ ਚਲੋ ਖੁਸ਼ੀ ਕੈਨੇਡਾ ਕੱਪ ਵੀ ਖੇਡ ਲਿਆ, ਕਈ ਲੋਕਲ ਖਿਡਾਰੀ ਉੱਥੇ ਪੁੱਜੇ ਵੀ ਨਹੀਂ ਖੇਡ ਸਕੇ, ਇਹ ਫਿਰ ਲੱਗਦਾ ਨਹੀਂ ਬੇਇਨਸਾਫੀ ਉਹਨਾਂ ਖਿਡਾਰੀਆਂ ਨਾਲ?
ਹਾਂਜੀ ਹਾਂਜੀ ਹਾਂਜੀ
ਯੋਧਾ ਆਇਆ ਸੁਰਖਪੁਰੀਆ, ਮੈਂ ਆਪ ਦੇਖਿਆ, ਤੇ ਖੁਸ਼ੀ ਦਾ ਖੇਡ ਲਿਆ, ਯੋਧਾ ਨਹੀਂ ਖੇਡਿਆ, ਬੁੱਲ ਨਾਥ ਨਹੀਂ ਖੇਡਿਆ।
ਹਾਂਜੀ। ਦੇਖੋ ਮੈਂ ਉਹੀ ਗੱਲ, ਦੇਖੋ ਖੁਸ਼ੀ ਆ, ਉਹਨੇ ਅੱਜ ਇਹੀ ਗੱਲ ਕਹੀ ਆ ਕਿ ਮੈਂ ਫੈਡਰੇਸ਼ਨ ਲਈ ਖੜਾ ਰਿਹਾ, ਮੈਂ ਵੀ ਉਹਨੂੰ ਉਧਰੋਂ ਆਫਰ ਆ ਰਹੀ ਆ ਦੂਜੀ ਫੈਡਰੇਸ਼ਨ 'ਚੋਂ, ਉਹ ਗਿਆ ਨਹੀਂ, ਉਹ ਕਹਿੰਦਾ ਨਹੀਂ ਮੈਂ ਜੇ ਮੈਂ ਖੇਡੂੰਗਾ ਇੱਧਰ ਹੀ ਖੇਡੂੰਗਾ। ਹੁਣ ਜਿਹੜਾ ਬੰਦਾ ਤੁਹਾਡੇ ਲਈ, ਹੁਣ ਕਈ ਪਲੇਅਰ ਆ ਉਹਨਾਂ ਨੇ ਟਾਈਮ ਕੱਢਿਆ ਹੀ ਨਹੀਂ, ਹੁਣ ਨਹੀਂ ਇੱਧਰ ਅਗਲੇ ਉੱਧਰ ਖੇਡ ਗਏ। ਹੁਣ ਜਿਹੜਾ ਬੰਦਾ ਫੇਰ ਵੀ ਤੁਹਾਡੇ ਲਈ ਵੇਟ ਕਰਦਾ ਰਿਹਾ, ਨਹੀਂ ਯਾਰ ਮੈਂ ਇਸੇ ਫੈਡਰੇਸ਼ਨ 'ਚ ਖੇਡਣਾ, ਇਹ ਫੈਡਰੇਸ਼ਨ ਨਾਲ ਮੈਂ ਗੱਲ ਕਰੂੰਗਾ, ਰਾਈਟ? ਨਹੀਂ ਤਾਂ ਉਹਨੂੰ ਪੈਸੇ ਉੱਧਰੋਂ ਮਿਲਦੇ ਆ, ਜਿੰਨੇ ਜਿੰਨੇ ਅਸੀਂ ਦੇਣੇ ਆ ਉਦੋਂ ਸ਼ਾਇਦ ਹਜ਼ਾਰ ਵੱਧ ਹੀ ਦਿੰਦੇ ਹੋਣਗੇ, ਅਗਲੇ ਕਹਿੰਦੇ ਬੰਦਾ ਉੱਧਰੋਂ ਇੱਧਰ ਆਉਂਦਾ, ਉਹ ਪੈਸੇ ਦੀ ਨਹੀਂ ਕੋਈ, ਉਹਨੂੰ ਪੈਸੇ ਮਿਲਦੇ ਆ, ਪਰ ਉਹਨੇ ਕਿਹਾ ਵੀ ਨਹੀਂ ਮੈਂ ਫੈਡਰੇਸ਼ਨ ਇੱਧਰ ਜਾਣਾ, ਇੱਧਰ ਆ। ਹੁਣ ਇਹ ਰਿਕੁਐਸਟ ਕੀਤੀ ਆ ਫੈਡਰੇਸ਼ਨ ਜਿੱਥੇ ਤੱਕ ਆ ਸਾਡੀ ਮੰਨੂਗੇ ਮਰ।